Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਦੋਂ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪਿਛਲੇ 3 ਸਾਲਾਂ ਦੇ ਕਾਰਜਕਾਲ ਦੌਰਾਨ ਲਗਾਤਾਰ ਪਿੰਡਾਂ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕਾਮਯਾਬ ਹੋਈ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਨ ਸਭਾ ਹਲਕਾ ਬਟਾਲਾ ਤੋਂ ਆਪ ਆਗੂ ਪਿੰਡ ਡੱਲਾ ਦੇ ਸਰਪੰਚ ਮੇਜਰ ਸਿੰਘ ਵੱਲੋਂ ਕੀਤਾ ਗਿਆ। ਗੱਲਬਾਤ ਦੌਰਾਨ ਸਰਪੰਚ ਮੇਜਰ ਸਿੰਘ ਬੋਪਾਰਾਏ ਨੇ ਦੱਸਿਆ ਕਿ ਵਿਧਾਨ ਸਭਾ ਹਲਕਾ ਬਟਾਲਾ ਦੀ ਵੱਖ-ਵੱਖ ਪਿੰਡਾਂ ਦੇ ਵਿੱਚ ਬਟਾਲਾ ਤੋਂ ਵਿਧਾਇਕ ਸ਼ੇਰ ਸਿੰਘ ਸ਼ੈਰੀ ਕਲਸੀ ਸੂਬਾ ਕਾਰਜਕਾਰੀ ਪ੍ਰਧਾਨ ਵੱਲੋਂ ਲਗਾਤਾਰ ਪਿੰਡਾਂ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਯਤਨ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਪਿੰਡਾਂ ਦੀਆਂ ਸੜਕਾਂ ਨੂੰ ਅਤੇ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਲਗਾਤਾਰ ਵੱਡੇ ਪੱਧਰ ਤੇ ਕੰਮ ਕੀਤੇ ਜਾ ਰਹੇ ਹਨ, ਜੋ ਸ਼ਲਾਘਾਯੋਗ ਹਨ ਅਤੇ ਲਗਾਤਾਰ ਹੀ ਪਿੰਡਾਂ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਯਤਨਸ਼ੀਲ ਹੈ। ਉਹਨਾਂ ਨੇ ਦੱਸਿਆ ਕਿ ਪਿਛਲੀਆਂ ਰਿਵਾਇਤੀ ਪਾਰਟੀਆਂ ਵੱਲੋਂ ਲਗਾਤਾਰ ਪਿੰਡਾਂ ਦੇ ਪੱਧਰ ਨੂੰ ਪਛਾੜਿਆ ਜਾ ਰਿਹਾ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਪਿੰਡਾਂ ਦੇ ਪੱਧਰ ਨੂੰ ਅਤੇ ਭਵਿੱਖ ਨੂੰ ਸਵਾਰਨ ਦੇ ਲਈ ਅਜਿਹੇ ਉਪਰਾਲੇ ਕੀਤੇ ਜੋ ਕਿ ਰਿਵਾਇਤੀ ਪਾਰਟੀਆਂ ਦੇ ਵੱਲੋਂ ਪਿਛਲੇ 75 ਸਾਲਾਂ ਦੌਰਾਨ ਨਹੀਂ ਕੀਤੇ ਗਏ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜੋ ਪਿਛਲੀਆਂ ਸਰਕਾਰਾਂ ਦੀ ਦੇਣ ਹੈ ਨਸ਼ਾ, ਪਰ ਪੰਜਾਬ ਸਰਕਾਰ ਦੇ ਸੀਐਮ ਭਗਵੰਤ ਮਾਨ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਕੇ ਬਹੁਤ ਵੱਡਾ ਕਦਮ ਚੁੱਕਿਆ ਹੈ। ਸਾਡੇ ਪਿੰਡ ਡੱਲਾ ਵਿੱਚ ਵਿਧਾਇਕ ਸ਼ੈਰੀ ਕਲਸੀ ਵੱਲੋਂ ਅੱਜ ਪਿੰਡ ਦੇ ਨੌਜਵਾਨਾਂ ਅਤੇ ਬਜ਼ੁਰਗਾਂ ਨੂੰ ਸਹੁੰ ਚੁਕਾਈ ਗਈ, ਨਾ ਹੀ ਪਿੰਡ ਵਿੱਚ ਨਸ਼ਾ ਵਿਕਣ ਦੇਣਗੇ, ਨਾ ਹੀ ਉਹਨਾਂ ਦੀ ਕੋਈ ਮਦਦ ਕੀਤੀ ਜਾਵੇਗੀ। ਜੇ ਕੋਈ ਨਸ਼ੇ ਦਾ ਆਦੀ ਹੈ ਤਾਂ ਉਹ ਸਰਪੰਚ, ਪੰਚਾਇਤ ਜਾਂ ਪੁਲਿਸ ਨਾਲ ਸੰਪਰਕ ਕਰੇ, ਉਸ ਦਾ ਨਸ਼ਾ ਛਡਾਉਣ ਵਿੱਚ ਪੰਜਾਬ ਸਰਕਾਰ ਪੂਰੀ ਮਦਦ ਕਰੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਰਪੰਚ ਗ੍ਰਾਮ ਪੰਚਾਇਤ ਡੱਲਾ ਮੇਜਰ ਸਿੰਘ ਬੋਪਾਰਾਏ। ਮੈਂ ਕਿਹਾ ਵੀ ਖੁਸ਼ ਕਰ ਗਏ ਨੇ ਬਹੁਤ ਬਹੁਤ। ਪਹਿਲਾਂ ਤਾਂ ਮੈਂ ਸ਼ੈਰੀ ਕਲਸੀ ਜੀ ਨੇ ਜੋ ਡੱਲੇ ਨੂੰ ਦਿੱਤਾ ਕਿ ਇੱਕ ਸਾਨੂੰ ਵਧੀਆ ਗਰਾਊਂਡ, ਪਲੇ ਗਰਾਊਂਡ ਐਡੀ ਵਧੀਆ ਦਿੱਤੀ ਕਿ ਬਹੁਤ ਸੋਹਣੀ, ਸਾਰੇ ਉਹਨਾਂ ਦੇ ਯਤਨਾਂ ਸਦਕਾ ਬਣੀ ਆ। ਮੈਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ। ਉਸ ਤੋਂ ਇਲਾਵਾ ਜੋ ਪਿੰਡ ਦੀਆਂ ਸਾਡੇ ਦੀਆਂ ਮੰਗਾਂ ਸੀਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਐਮਐਲਏ ਸਾਹਿਬ ਦੇ ਅੱਗੇ ਆਪਾਂ ਰੱਖੀਆਂ ਕਿ ਸਾਡੇ ਇੱਕ ਡੱਲੇ ਮੋੜ ਤੋਂ ਲੈ ਕੇ ਡੱਲੇ ਦੇ ਚਾਰ ਚੁਫੇਰੇ ਫਿਰਨੀ ਅੱਗੇ ਦੁਨੀਆ ਸੰਧੂ ਤੱਕ ਸਾਰੀ ਉਹਨਾਂ ਨੇ ਮਨਜ਼ੂਰ ਕਰ ਦਿੱਤੀ। ਆਪਾਂ ਮੰਗ ਰੱਖੀ ਸੀ ਪਿਛਲੇ ਕੁਝ ਸਮੇਂ ਤੋਂ, ਅੱਜ ਉਹ ਮਨਜ਼ੂਰ ਕਰ ਗਏ ਆ। ਕੁਝ ਪਿੰਡ ਵਾਸਤੇ ਇੰਟਰਲੌਕ ਸਾਨੂੰ ਮਨਜ਼ੂਰ ਕਰ ਗਏ ਆ ਕਿ ਜਿਹੜੀਆਂ ਆਪਾਂ ਪਿੰਡ ਦੀਆਂ ਕੋਈ ਗਲੀਆਂ ਦੋ ਚਾਰ ਰਹਿੰਦੀਆਂ ਸੀਗੀਆਂ, ਉਹ ਆਪਾਂ ਇੱਕ ਦੋ ਦਿਨ ਚ ਕੰਮ ਸ਼ੁਰੂ ਕਰ ਦੇਣਾ। ਉਸ ਤੋਂ ਇਲਾਵਾ ਗਰਾਊਂਡ ਵਾਸਤੇ ਵਧੀਆ ਫੰਡ ਦੇ ਗਏ ਨੇ, ਥਾਪੜ ਮਾਡਲ ਛੱਪੜ ਵਾਸਤੇ ਪੈਸੇ ਦੇ ਗਏ ਨੇ ਤੇ ਸਾਨੂੰ ਇੱਕ ਮਿੰਨੀ ਜੰਜ ਘਰ ਕਹਿ ਲਓ ਜਿੱਦਾਂ, ਉਹਦੇ ਵਾਸਤੇ ਵੀ ਉਹ ਗ੍ਰਾਂਟ ਮਨਜ਼ੂਰ ਕਰ ਗਏ ਆ। ਸੋ ਇਹ ਅਪਰੂਵਲਾਂ ਮਨਜ਼ੂਰ ਕਰ ਗਏ, ਬਹੁਤ ਜਲਦੀ ਅਸੀਂ ਇਹ ਕੰਮ ਜਿਹੜੇ ਆ ਸਟਾਰਟ ਕਰ ਦਾਂਗੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਤੇ ਆਪ ਦੀ ਸਰਕਾਰ, ਆਪ ਦੇ ਦਵਾਰ ਸਰਦਾਰ ਭਗਵੰਤ ਸਿੰਘ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਬੜਾ ਵਧੀਆ ਸਾਨੂੰ ਜਿਹੜਾ ਕੋਆਪਰੇਟ ਕਰਕੇ ਸਾਡੇ ਪਿੰਡ ਦਾ ਜਿਹੜਾ ਵਿਕਾਸ ਕਰਨ ਵਾਸਤੇ ਸਾਨੂੰ ਵਧੀਆ ਗ੍ਰਾਂਟਾਂ ਦੇ ਰਹੇ ਨੇ। ਜਨਤਾ ਦਾ ਮੁੱਦਾ ਵਾ ਕਿ ਨਸ਼ੇ ਖਤਮ ਕਰਨ।
ਨਸ਼ਿਆਂ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਨੱਥ ਪਾ ਕੇ ਰੱਖਤੀ ਆ, ਲੱਕ ਤੋੜਤਾ ਨਸ਼ਿਆਂ ਦਾ। ਸਾਡੇ ਪਿੰਡ ਵਿੱਚ 60% ਕੰਟਰੋਲ ਹੋ ਗਿਆ। ਸੋ ਮੈਂ ਤੇ ਆਸ ਕਰਦਾ ਕਿ ਬਹੁਤ ਜਲਦ ਇਹ ਸਾਰਾ ਖਤਮ ਹੋ ਜਾਏਗਾ ਤੇ ਅਸੀਂ ਤੇ ਸਾਰਿਆਂ ਅਗਾੜੀ ਇਹੀ ਬੇਨਤੀ ਕਰਾਂਗੇ ਕਿ ਭਰਾਓ, ਜੇ ਪੰਜਾਬ ਤੋਂ ਨਸ਼ਾ ਮੁਕਾਉਣਾ ਤੇ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਓ।